ਸੰਗਰੂਰ ਲੋਕ ਸਵਾਲ ਕੇ ਦੇ ਚੋਣ ਦੌਰੇ ਤੇ ਉਹ ਇੱਕ ਪਾਸੇ ਮੁੱਖ ਮੰਤਰੀ ਜੈ ਤਨ ਮੰਤਰੀ ਨੇ ਦੂਜੇ ਪਾਸੇ ਸਮਰਜੀ ਸਿੰਘ ਮਾਨ ਨੇ ਉਹ ਵੀ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਤੇ ਭਾਜਪਾ ਵੱਲੋਂ ਅਰਵਿੰਦ ਖੰਨਾ ਤੁਹਾਡੇ ਪ੍ਰਾਣੇ ਸਾਥੀ ਨੇ ਕਿਵੇਂ ਦੇਖਦੇ ਹੋ ਇਹ ਚੋਣ ਜਗ ਨੂੰ ਕਿਵੇਂ ਦੇਖਦੇ ਹੋ ਦੇਖੋ ਇਸ ਸਾਰੇ ਚੋਣ ਦੇ ਵਿੱਚ ਮੈਂ ਵੇਖ ਰਿਹਾ ਫੋਰ ਕਾਰਨਰਡ ਕੰਟੈਸਟ ਦੇ ਵਿੱਚ ਬੇਸਿਕਲੀ ਇਸ ਟਾਈਮ ਸਾ ਸੁਖਬਾਲ ਸਿੰਘ ਖੈਰਾ ਲੀਡ ਵਿੱਚ ਨੇ ਮੈਂ ਸੰਗਰੂਰ ਦੇ ਲੋਕਾਂ ਦੀ ਬਹੁਤ ਇੱਜ਼ਤ ਕਦਰ ਕਰਨਾ ਕਿਉਂਕਿ ਬਹੁਤ ਇਮੋਸ਼ਨਲ ਲੋ ਕਰੇ ਤਗੜੇ ਹੋ ਕੇ ਫੈਸਲੇ ਲੈਂਦੇ ਨੇ ਟਾਈਮ ਘਟੇ ਖਰਾਬ ਕਰਦੇ ਨੇ ਤਿੰਨਾ ਮਹੀਨਿਆਂ ਚ ਇਹਨਾ ਸਹੀ ਸ਼ੀਸ਼ਾ ਸਾਰ ਭਗਵੰਤ ਮਾਨ ਨੂੰ ਖਾ ਦਿੰਦਾ ਸੀ ਕਿ ਅਹੀਂ ਤੇਰੀ ਸਰਕਾਰ ਤੋਂ ਖੁਸ਼ ਨਹੀਂ ਉਹਦੇ ਚ ਸਿਮਰਨਜੀਤ ਸਿੰਘ ਮਾਨ ਜੀ ਜਿਤਾ ਦਿੱਤੇ ਵੇਖੋ ਅੱਜ ਮੋਦੀ ਨੂੰ ਰੋਕਣ ਦੀ ਲੋੜ ਕਿਉਂਕਿ ਮੋਦੀ ਐਂਟੀ ਪੰਜਾਬ ਐਂਟੀ ਕਿਸਾਨ ਤੇ ਜੇ ਮੋਦੀ ਰੋਕਣਾ ਤੇ ਵਕਲਪ ਸਾਨੂੰ ਵੇਖਣਾ ਪੈਣਾ ਸਾਹਿਬ ਸਿਮਰਨਜੀਤ ਸਿੰਘ ਮਾਨ ਕੱਲੇ ਇੰਡੀਪੈਂਡੈਂਟ ਨੇ ਆਪ ਜਿਹੜੀ ਹੈ ਇਹ 20 ਸੀਟਾਂ ਲੜ ਰਹੀ ਕਾਂਗਰਸ 350 ਸੀਟ ਲੜ ਰਹੀ ਕੇਜਰੀਵਾਲ ਸਾਹਿਬ ਨੇ ਖੁਦ ਪਟਨੇ ਦੀ ਰੈਲੀ ਵਿੱਚ ਮਮਤਾ ਬੇਨਰਜੀ ਨਾਲ ਤੇ ਉਧਵ ਠਾਕਰੇ ਜੀ ਨੇ ਇਹ ਗੱਲ ਕਹੀ ਸੀ ਕਿ ਜੇ ਇੰਡੀਆ ਬਲੌਕ ਦੀ ਮжоਰਿਟੀ ਆਏਗੀ ਤੇ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਵਾਂ ਮੇਰੀ ਅਪੀਲ ਸੰਗਰੂਰ ਦੇ ਵੋਟਰਸ ਨੂੰ ਇਹ ਹੈ ਕਿ ਜੇ ਕੇਜਰੀਵਾਲ ਸਾਹਿਬ ਵੀ ਇਹ ਚਾਹਦੇ ਨੇ ਕਾਂਗਰਸ ਦਾ ਪ੍ਰਾਈਮ ਮਿਨਿਸਟਰ ਬਣੇ ਤੇ ਫਿਰ ਤੁਸੀਂ ਸਿੱਧੀ ਵੋਟ ਸਾਨੂੰ ਦਿਓ ਇਹਨਾਂ ਦਾ ਅੱਛਾ ਦੂਜੀ ਗੱਲ ਇਹ ਹੈ ਮੀਤ ਹੇਅਰ ਦੀ ਵੀ ਮੈਂ ਚਾਹਨਾ ਤੂੰ ਜਾਨ ਛੇਡਾਉ ਉਹ ਵਿਚਾਰਾ ਆਪ ਹੀ ਜਿੱਤਣਾ ਨਹੀਂ ਚਾਹੁੰਦਾ ਜਿੰਨੇ ਇਹਨਾਂ ਦੇ ਮੰਤਰੀ ਨੇ ਉਹ ਧੱਕੇ ਨਾਲ ਫਸਾਏ ਨੇ ਭਗਵੰਤ ਦੀ ਇਹ ਕੋਸ਼ਿਸ਼ ਹੈ ਕਿ ਜਿਹਦੀ ਜਿਹਦੀ ਦਿੱਲੀ ਵਿੱਚ ਕੇਜਰੀਵਾਲ ਨਾਲ ਸਿੱਧੀ ਗੱਲ ਹੈ ਉਹਨੂੰ ਪੰਜਾਬ ਚੋਂ ਕੱਢ ਕੇ ਤੇ ਦਿੱਲੀ ਤੋਰ ਦਿੱਤਾ ਜਾਏ ਹੁਣ ਚੋਰ ਨੋ ਪੰਡ ਕਾਲੀ ਕੈਂਡੀਡੇਟ ਘਰੋਂ ਨਿਕਲਦੇ ਨਹੀਂ ਇਹਨਾਂ ਦੇ ਜਿਹੜੇ ਨਾਲ ਦੇ ਸਾਥੀ ਨੂੰ ਚਾਹੁੰਦੇ ਧੱਕੇ ਨਾਲ ਇਹਨੂੰ ਇੱਥੋਂ ਕੱਢਿਆ ਜਾਏ ਜਿਹੜਾ ਸਾਡਾ ਇੱਕ ਧੂਰੀ ਤੋਂ ਕਾਂਗਰਸ ਦਾ ਕੈਂਡੀਡੇਟ ਲੈ ਕੇ ਗਏ ਨੇ ਉਹਨੂੰ ਵੀ ਗੋਲੀ ਇਹੀ ਦਿੱਤੀ ਭਗਵੰਤ ਨੇ ਕਿ ਜਦੋਂ ਮੀਤ ਹੇਰ ਜਿੱਤੇਗਾ ਪਾਰਲੀਮੈਂਟ ਅਸੀਂ ਐਸੈਂਬਲੀ ਤੇ ਇਹਨੂੰ ਬਰਨਾਲੇ ਤੋਂ ਲੜਾਵਾਂਗੇ ਤੇ ਤੈਨੂੰ ਮੰਤਰੀ ਬਣਾਵਾਂਗੇ ਨਾ ਮੀਤ ਹੇਰ ਜਿੱਤੇ ਤੇ ਨਾ ਗੋਲਡੀ ਦਾ ਕੁਝ ਬਣੇ ਤਾਂ ਮੇਰੀ ਗੁਜ਼ਾਰਿਸ਼ ਇਹ ਹੈ ਇਹਦੇ ਵਿੱਚੋਂ ਮੀਤ ਹੇਰ ਨੂੰ ਹੀ ਬਚਾਓ ਤੇ ਸੁਖਪਾਲ ਸਿੰਘ ਖੇਰੇ ਨੂੰ ਉੱਤੇ ਕਰ ਲੋ ਇਹ ਮੀਤ ਹੇਰ ਨੇ ਤੇ ਕਦੀ ਐਸੈਂਬਲੀ ਚ ਕੋਈ ਸਵਾਲ ਜਵਾਬ ਨਹੀਂ ਕੀਤਾ ਕੋਈ ਇੱਕ ਮਸਲਾ ਨਹੀਂ ਉਠਾਇਆ ਨੀਰਾ ਸਮੋਸੇ ਦੇ ਡੋਸੇ ਖਾਣ ਵਾਸਤੇ ਐਮਪੀ ਨਹੀਂ ਹੁੰਦੇ ਇਹ ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਵਾਸਤੇ ਹੁੰਦੇ ਸੁਖਪਾਲ ਸਿੰਘ ਖਹਿਰੇ ਨੂੰ ਬਿੱਤਰ ਪਾਰਲੀਮੈਂਟਰੀਅਨ ਈਮਾਨਦਾਰ ਤੇ ਤਗੜੇ ਹੋ ਕੇ ਗੱਲ ਕਰਨ ਵਾਲਾ ਕੋਈ ਕੋਈ ਤੁਹਾਨੂੰ ਵਕੀਲ ਇਹੋ ਜਿਹਾ ਨਹੀਂ ਮਿਲਣਾ ਸੋ ਮੈਂ ਗੁਜ਼ਾਰਿਸ਼ ਕਰਾਂਗਾ ਇੱਕ ਵਾਰ ਸੁਖਪਾਲ ਖਹਿਰਾ ਜੀ ਨੂੰ ਜ਼ਮਾਕੇ ਵੇਖੋ ਹਮੇਸ਼ਾ ਤੁਸੀਂ ਇਸ ਪਸੰਦ ਨੂੰ ਪਸੰਦ ਕਰੋਗੇ ਠੋਸ ਏ ਤੁਹਾਡੇ ਵਿੱਚ ਵਿਚਰੇਗਾ ਇਮਾਨਦਾਰੀ ਨਾਲ ਸੇਵਾ ਕਰਕੇ ਬਈ ਨਿਕਾ ਆਖਰੀ ਸਵਾਲ ਹੈ ਘੱਟ ਭਗਵਾਨਤਮਾਨ ਸਰਕਾਰ ਨੇ ਆਟਾ ਜਿਹੜਾ ਪੀਸਣ ਦੀ ਸਕੀਮ ਸ਼ੁਰੂ ਕੀਤੀ ਸੀ ਉਹ ਤੋਂ ਅੱਜ ਜੋਟਾ ਪਹਿਲਾਂ ਮਿੱਲਾਂ ਨੂੰ ਉਹਨਾਂ ਨੇ ਆਰਡਰ ਕਰ ਦਿੱਤਾ ਉਹ ਵੀ ਆਰਡਰ ਕਿ ਹੋਰ ਆਟਾ ਨਾ ਪੀਸਿਆ ਜਾਵੇ ਤੁਸੀਂ ਗੱਲ ਨਹੀਂ ਸਮਝਦੇ ਇਹਨਾਂ ਨੇ ਲੋਕਾਂ ਨੂੰ ਪੀਸੇ ਨਾ ਆਟਾ ਥੋੜਾ ਪੀਸਿਆ ਉਹ ਸਕੀਮ ਸ਼ੁਰੂ ਹੋ ਗਈ ਹੈ ਕਿ ਆਟਾ ਪੀਸੇ ਨਾ ਬੰਦ ਕਰੋ ਲੋਕਾਂ ਨੂੰ ਪੀਸਣਾ ਸ਼ੁਰੂ ਕਰੋ ਤੇ ਹੁਣ ਲੋਕਾਂ ਦਾ ਫਤਵਾ ਦੋ ਪਹਿਲੀ ਤਰੀਕ ਨੂੰ ਉਸ ਤੋਂ ਬਾਅਦ ਅਸੀਂ ਇਹਨੂੰ ਪੀਸਾਂਗੇ Thank you